ਦੋਸਤੋ, Kudrat Dairy Farm Dr Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਆਪਾਂ ਥੋੜਾ ਜਿਹਾ ਮੈਡੀਸਨ ਦਾ ਕਨਸੈਪਟ ਰੱਖਾਂਗੇ, ਕੋਈ ਦੋ ਚਾਰ ਵੀਡੀਓ ਆਪਾਂ ਮੈਡੀਸਨ ਤੇ ਕਰਾਂਗੇ। ਬਹੁਤ ਸਾਰੇ ਸਾਡੇ ਕਿਸਾਨ ਭਰਾ, ਬਹੁਤ ਸਾਡੇ ਸਾਰੇ ਫਾਰਮਰ ਵੀਰ, ਬਹੁਤ ਸਾਰੇ ਜਿਹੜੇ ਪ੍ਰੈਕਟਿਸ ਕਰਨ ਵਾਲੇ ਵੀਰ ਨੇ, ਜਿਨ੍ਹਾਂ ਨੂੰ ਕੁਝ ਟੀਕਿਆਂ ਬਾਰੇ ਨੌਲੇਜ ਨਹੀਂ ਹੁੰਦੀ, ਟੀਕਿਆਂ ਦੇ ਨਾਂ ਪਤਾ ਹੁੰਦੇ ਨੇ ਪਰ ਉਹ ਲੱਗਦੇ ਕਿੱਥੇ ਆ, ਲਾਉਣੇ ਕਿਵੇਂ ਆ, ਉਹ ਚੀਜ਼ਾਂ ਸਾਰੀਆਂ ਜਿਹੜੀਆਂ ਨੇ ਕੰਪਲੀਕੇਟ ਹੁੰਦੀਆਂ ਨੇ। ਅੱਜ ਮੈਨੂੰ ਇੱਕ ਵੀਰ ਦਾ ਫੋਨ ਵੀ ਆਇਆ ਸੀ ਬਰਨਾਲੇ ਸਾਈਡ ਤੋਂ, ਉਹ ਵੀਰ VI practice ਕਰਦਾ, ਵੈਟਰਨਰੀ ਇੰਸਪੈਕਟਰ ਹੈ, ਇਹ ਹਰਮਨਦੀਪ ਸਿੰਘ ਵੀਰ ਦਾ ਨਾਂ ਹੈ। ਉਹਨੇ ਮੈਨੂੰ ਬਹੁਤ ਵਧੀਆ ਸੁਝਾਅ ਦਿੱਤੇ ਆ। ਦੋ ਚਾਰ ਫੌਜੀ ਵੀਰਾਂ ਦੇ ਫੋਨ ਵੀ ਆਏ ਨੇ, ਉਹ ਕਹਿੰਦੇ ਨੇ ਵੀ ਜਿਹੜੇ ਗਲਤ ਕਮੈਂਟ ਕਰਨ ਵਾਲੇ ਬੰਦੇ ਨੇ ਉਹਨਾਂ ਨੂੰ ਤੁਸੀਂ ਇਗਨੋਰ ਮਾਰ ਦਿਆ ਕਰੋ, ਤੁਸੀਂ ਆਪਣਾ ਕੰਮ ਜਿਹੜਾ ਆਪਣੀ ਲਾਈਨ ਤੇ ਕਰੋ, ਕੋਈ ਨਹੀਂ, ਇਦਾਂ ਦਾ ਸਿਸਟਮ ਜਿਹੜਾ ਚੱਲੀ ਜਾਂਦਾ ਹੁੰਦਾ। ਸੋ ਹੁਣ ਕਈ ਮੈਨੂੰ ਬੰਦੇ ਇਲਾਜ ਪੁੱਛਦੇ ਆ ਪਰ ਉਹ ਦੱਸਦੇ ਹੀ ਨਹੀਂ ਵੀ ਅਸੀਂ ਪ੍ਰੈਕਟਿਸ ਕਰਦੇ ਆ। ਚਲੋ ਕੋਈ ਗੱਲ ਨਹੀਂ, ਪੁੱਛੋ, ਮੈਂ ਦੱਸਣ ਲਈ ਤਿਆਰ ਬੈਠਾ। ਸੋ I hope ਕਿ ਮੈਂ ਚਾਹਣਾ ਕਿ ਤੁਹਾਡੇ ਫਾਰਮਾਂ ਦੇ ਉੱਤੇ ਜਿਹੜੀ ਡਿਜ਼ੀਜ਼ ਹੈ ਉਹ ਘਟ ਜਾਵੇ, ਜਿਹੜਾ ਨਿੱਕਾ ਮੋਟਾ ਟਰੀਟਮੈਂਟ ਹੈ ਉਹ ਤੁਹਾਨੂੰ ਕਰਨਾ ਆ ਜਾਵੇ, ਤੁਸੀਂ ਖੁਦ ਘਰੇ ਕਰ ਲਓ। ਛੋਟੀਆਂ ਛੋਟੀਆਂ ਜਿਹੜੀਆਂ ਗੱਲਾਂ ਨੇ ਉਹਨਾਂ ਨੂੰ ਧਿਆਨ 'ਚ ਕਰ ਲਓ, ਜਿਵੇਂ ਥੋੜ੍ਹੀਆਂ ਥੋੜ੍ਹੀਆਂ ਮੈਡੀਸਨ ਨੇ ਜਿਹੜੀਆਂ ਆਮ ਆਪਾਂ ਘਰਾਂ 'ਚ ਯੂਜ਼ ਕਰ ਸਕਦੇ ਹਾਂ, ਆਪਣੇ ਫਾਰਮ ਤੇ ਯੂਜ਼ ਹੁੰਦੀਆਂ ਨੇ, ਆਪਣੇ ਘਰੇ ਲਿਆ ਕੇ ਰੱਖ ਲਓ ਕਿ ਤੁਹਾਨੂੰ ਪ੍ਰੋਬਲਮ ਨਾ ਆਵੇ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਆਕਸੀ ਟੀਕਾ, ਆਹ ਅਨਾਲਜਿਨ ਟੀਕਾ, ਬੈਲਾਮਿਲ ਟੀਕਾ। ਸੋ ਮੈਂ ਤੁਹਾਨੂੰ ਜਿਵੇਂ ਦੱਸਿਆ ਸੀਗਾ ਲੀਵਰ ਟੌਨਿਕ ਦੇ ਬਾਰੇ ਅਲੱਗ-ਅਲੱਗ ਤਰ੍ਹਾਂ ਦੇ ਆਪਾਂ ਕਿਹੜਾ ਕਿਹੜਾ ਕਦੋਂ ਯੂਜ਼ ਕਰਨਾ। ਸੋ ਅੱਜ ਉਹਦੇ ਵਿੱਚ ਇੱਕ ਟੀਕਾ ਬਹੁਤ ਤਾਦਾਦ ਦੇ ਵਿੱਚ ਡਾਕਟਰ ਯੂਜ਼ ਕਰਦੇ ਆ। ਮੈਂ ਵੀਰੇ ਨੂੰ ਕਹਾਂਗਾ ਵਿਖਾ ਦਿਓ, ਇਹ ਹੈਗਾ DCR, ਡਾਇਕ੍ਰਿਸਟਨ ਟੀਕੇ ਦਾ ਨਾਂ ਹੁੰਦਾ, ਇਹ ਜੈਡਸ ਕੰਪਨੀ ਦਾ ਆਪਣਾ, ਇਹ ਪੈਲਸਰੀਨ ਹੁੰਦਾ। ਪੈਲਸਰੀਨ ਹੋਣ ਦੇ ਕਰਕੇ ਇਹ DCR 2.5 gram ਤੇ 5 ਗ੍ਰਾਮ ਦੋ ਤਰ੍ਹਾਂ ਦੇ ਵਿੱਚ, ਦੋ ਮਤਲਬ ਕਿ ਆਪਣਾ ਇਹ ਕੁਆਂਟੀਟੀ ਵਿੱਚ ਆਉਂਦਾ, 2.5 ਗ੍ਰਾਮ ਤੇ 5 ਗ੍ਰਾਮ। ਸੋ ਇਹ ਟੀਕੇ ਦਾ ਕੰਮ ਕੀ ਹੈ, ਇਹ ਲਾਉਣਾ ਕਿੱਥੇ ਆ? ਇਹ ਇੱਕ ਟੀਕਾ ਐਂਟੀਬਾਇਓਟਿਕ ਆਪਾਂ ਇਹਨੂੰ ਕਹਿ ਦਿੰਦੇ ਆ, ਪੈਲਸਰੀਨ ਨੂੰ ਐਂਟੀਬਾਇਓਟਿਕ ਟੀਕਾ। ਮੇਰੇ ਹਿਸਾਬ ਨਾਲ ਇਹ ਐਂਟੀਬਾਇਓਟਿਕ ਹੈ ਤੇ ਹੋ ਸਕਦਾ ਵੀ ਇਹ ਹੋਰ ਹੋਵੇ, ਪਰ ਮੈਂ ਜਿੰਨਾ ਕੁ ਇਹਦੇ ਬਾਰੇ ਪੜ੍ਹਿਆ, ਜਿੰਨਾ ਕੁ ਇਹਦੇ ਬਾਰੇ ਸਰਚ ਕੀਤੀ ਏ, ਇਹ ਡਾਈਕ੍ਰਿਸਟਿਨ ਇਸ ਟੀਕੇ ਦਾ ਨਾਂ ਹੈ। ਪੈਲਸਰੀਨ ਦੇ ਵਿੱਚ 2.5 ਗ੍ਰਾਮ ਹੁੰਦੀ ਹੈ ਤੇ 5 ਗ੍ਰਾਮ ਹੁੰਦੀ ਹੈ। ਸੋ ਦੋਸਤੋ, ਜਿਹੜਾ ਇਹ ਇੰਜੈਕਸ਼ਨ ਹੈ, ਸੋ ਦੋਸਤੋ ਇਹ ਪਹਿਲੀ ਗੱਲ ਤਾਂ ਇਹ ਟੀਕਾ ਲੱਗਦਾ ਜੇ IM, ਸਭ ਤੋਂ ਪਹਿਲੀ ਗੱਲ ਇੰਟਰਾ ਮਸਕੂਲਰ ਇਹ ਟੀਕਾ ਲੱਗਦਾ ਹੈ ਡੂੰਘਾ ਮਾਸ ਦੇ ਵਿੱਚ। ਸੋ ਦੋਸਤੋ, ਸਭ ਤੋਂ ਜਿਹੜੀ ਵੱਡੀ ਗੱਲ, ਇਹ ਟੀਕਾ ਡੂੰਘਾ ਲੱਗਦਾ ਮਾਸ ਦੇ ਵਿੱਚ। ਇਹ ਲੱਗਦਾ ਕਿੰਨਾ ਕਿੰਨਾ ਕੇਸਾਂ ਦੇ ਵਿੱਚ? ਇਹ ਹਰੇਕ ਕੇਸ ਦੇ ਵਿੱਚ ਇਹਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਜਿੱਦਾਂ ਕਿ ਬੁਖਾਰ ਹੋ ਗਿਆ, ਫੀਵਰ ਦੇ ਵਿੱਚ ਵੀ ਆਪਾਂ ਇਹਨੂੰ ਲਾ ਸਕਦੇ ਹਾਂ। ਇਹਦੇ ਨਾਲ ਕੋਈ ਆਪਾਂ ਨਾਈਸੈਟ ਵਗੈਰਾ ਲਾ ਕੇ ਇਹਨੂੰ ਆਪਾਂ ਫੀਵਰ ਦੇ ਵਿੱਚ ਵੀ ਲਾ ਸਕਦੇ ਹਾਂ, ਪੰਜਾਬੀ 'ਚ ਲਿਖਦੇ ਹਾਂ, ਬੁਖਾਰ 'ਚ ਵੀ ਲਾ ਸਕਦੇ ਹਾਂ।
ਦਰਦ 'ਚ ਵੀ ਲਾ ਸਕਦੇ ਆਂ, ਇਹ ਹਵਾਨੇ ਦੀ ਸੋਜ 'ਚ ਵੀ ਲਾ ਸਕਦੇ ਆਂ, ਜ਼ਖਮਾਂ 'ਚ ਵੀ, ਜ਼ਖਮਾਂ ਦੇ ਵਿੱਚ ਇਹਦਾ ਬਹੁਤ ਵਧੀਆ ਰਿਜ਼ਲਟ ਏ। ਜ਼ਖਮਾਂ ਦੇ ਵਿੱਚ ਵੀ ਆਪਾਂ ਇਹਨੂੰ ਲਾ ਸਕਦੇ ਆਂ। ਦੋਸਤੋ, ਇਹ ਮਤਲਬ ਕਿ ਹੋਰ ਵੀ ਜਿਵੇਂ ਕਈ ਵਾਰੀ ਸਿੰਗ ਦੇ ਵਿੱਚ ਰੇਸ਼ਾ ਪੈ ਗਿਆ, ਉੱਥੇ ਵੀ ਆਪਾਂ ਲਾ ਤਾ। ਕਈ ਵਾਰੀ ਆਪਾਂ ਪੂਛ ਕੱਟੀ ਹੁੰਦੀ ਏ, ਉੱਥੇ ਵੀ ਆਪਾਂ ਲਾ ਤਾ। ਹੋਰ ਵੀ ਇਹ ਸਾਰੀਆਂ, ਮਤਲਬ ਕਿ ਕੋਈ ਵੀ ਤੁਹਾਨੂੰ ਲੱਗਦਾ ਕਿ ਵੂੰਡ ਏ, ਅਡਰਸ ਦੇ ਵਿੱਚ, ਲੇਵੇ ਤੇ ਆ, ਕੋਈ ਉੱਪਰ ਆਪਣਾ ਯੂਟਰਸ ਦੇ ਵਿੱਚ ਉੱਤੇ ਕੋਈ ਜ਼ਖਮ ਹੋ ਗਿਆ, ਪੂਛ ਤੇ ਹੋ ਗਿਆ, ਸਕਿਨ ਤੇ ਹੋ ਗਿਆ, ਅੱਖ 'ਚ ਹੋ ਗਿਆ, ਨੱਕ 'ਚ ਹੋ ਗਿਆ, ਕੰਨ 'ਚ ਹੋ ਗਿਆ, ਇਹ ਟੀਕਾ ਆਪਾਂ ਦੋਸਤੋ, DCR ਜਿਹੜਾ ਟੀਕਾ ਹੈ, ਇਹ ਆਪਾਂ ਉੱਤੇ ਲਾ ਸਕਦੇ ਆਂ। ਟੀਕਾ ਮੈਂ ਤੁਹਾਨੂੰ ਵਿਖਾ ਤਾ ਹੈ। ਸੋ ਦੋਸਤੋ, ਹੁਣ ਇਹਦੇ ਜਿੱਥੇ ਫਾਇਦੇ ਆ, ਸੋ ਦੋਸਤੋ, ਜਿੱਥੇ ਫਾਇਦੇ ਆ, ਉੱਥੇ ਇਹਦੇ ਨੁਕਸਾਨ ਵੀ ਬਹੁਤ ਹੀ ਜ਼ਿਆਦੇ ਆ। ਫਾਇਦੇ ਇਹਦੇ ਘੱਟ ਨੇ ਤੇ ਨੁਕਸਾਨ ਇਹਦੇ ਬਹੁਤ ਹੀ ਜ਼ਿਆਦਾ ਨੇ। ਨੁਕਸਾਨ ਮੈਂ ਤੁਹਾਨੂੰ ਕਿਹੜੇ ਦੱਸਦਾ। ਹੁਣ ਤੁਸੀਂ ਮਤਲਬ ਕਿ ਇੱਥੇ ਕਈ ਵਾਰੀ ਆਪਾਂ ਸੋਚ 'ਚ ਪੈ ਜਾਂਦੇ ਆਂ। ਸੋ ਦੋਸਤੋ, ਜਿੱਥੇ ਤੁਹਾਡੀ ਮੱਝ ਸੂਣ ਵਾਲੀ ਏ, ਸੋ ਤੁਹਾਡੀ ਮੱਝ ਸੂਣ ਵਾਲੀ ਏ, ਉਹਦੇ ਮਸਟਾਈਟਸ ਆ ਗਈ, ਮੰਨ ਕੇ ਚੱਲੋ ਮਸਟਾਈਟਸ ਆ ਗਈ, ਲੇਵੇ ਨੂੰ ਸੋਜ ਆ ਗਈ, ਲੇਵੇ ਨੂੰ ਸੋਜ ਜਾਂ ਪਿੱਛਾ ਕੱਢਣ ਲੱਗ ਗਈ, ਪਿੱਛਾ ਕੱਢਣ ਲੱਗ ਗਈ, ਕੋਈ ਵੀ ਪ੍ਰੋਬਲਮ ਆ ਗਈ, ਐਨੀ ਪ੍ਰੋਬਲਮ, ਲੇਵੇ ਨੂੰ ਸੋਜ ਆ ਗਈ, ਪਿੱਛਾ ਕੱਢਣ ਲੱਗ ਗਈ, ਜ਼ਖਮ ਹੋ ਗਿਆ, ਤੁਹਾਡੀ ਮੱਝ ਸੂਣ ਵਾਲੀ ਏ, ਸੂਣ ਦੇ ਵਿੱਚ ਉਹਨੂੰ ਮਤਲਬ ਕਿ 10 ਜਾਂ 15 ਦਿਨ ਹੈਗੇ ਆ, ਉਹਦਾ ਟਾਈਮ ਪੀਰੀਅਡ ਪਿਆ। ਜਿੱਥੇ ਉਦੋਂ ਤੁਸੀਂ ਜੇ ਤੁਸੀਂ DCR ਟੀਕਾ ਲਾ ਤਾ ਦੋਸਤੋ, ਉਹਨੇ ਦੁੱਧ ਬਿਲਕੁਲ ਸੁਕਾ ਜਾਣਾ ਜੀ, ਦੁੱਧ ਹੀ ਨਹੀਂ ਦੇਣਾ ਉਹਨੇ ਸਾਰਾ ਸੂਆ। ਇਹ ਹੁਣ ਜਿਹੜੇ ਮੇਰੇ ਵੀਰ ਕਹਿੰਦੇ ਆ ਵੀ ਚਲੋ ਇਹ ਆਉਂਦਾ ਤਾਂ, ਇਹ ਕਿੰਨੇ ਦਾ ਆਉਂਦਾ ਬੇਟਾ?
65 ਰੁਪਏ ਦਾ।
ਹੈਂ?
65 ਰੁਪਏ ਦਾ।
65 ਰੁਪਏ ਦਾ ਆਉਂਦਾ ਤਾਂ ਇਹ 65 ਰੁਪਈਏ ਦਾ, ਸਸਤਾ ਬਹੁਤ ਏ। ਇਹ 65 ਰੁਪਈਆਂ ਦਾ ਆਉਂਦਾ ਸਾਰਾ ਇਹ, ਸਾਨੂੰ 65 ਦਾ ਆਉਂਦਾ ਹੈ। ਹੁਣ ਜੇ ਇਹਦੇ ਮੁਕਾਬਲੇ ਇਸ ਕੰਮ ਦੇ ਵਿੱਚ ਕੋਈ ਚੰਗਾ ਆਪਾਂ ਐਂਟੀਬਾਇਓਟਿਕ ਹੋਰ ਲਾਉਣਾ ਹੋਵੇ ਤਾਂ ਉਹ ਮੇਰੇ ਹਿਸਾਬ ਨਾਲ ਵੀ 150 ਤੋਂ ਲੈ ਕੇ ਤੇ 250 ਦੇ ਵਿੱਚ ਆਉਂਦਾ ਹੋਊਗਾ। ਹੁਣ ਉਹਨਾਂ ਨੇ ਲਾ ਕੇ 65 ਰੁਪਈਆਂ ਦਾ ਤੇ ਤੁਹਾਡੇ ਕੋਲੋਂ ਰੁਪਈਆ 350, 400 ਲੈ ਜਾਣਾ। ਸੋਜ ਤਾਂ ਇਹਨੇ ਲਾਹ ਦੇਣੀ ਏ। ਇਹ ਹੁਣ ਫਿਰ ਗੱਲ ਉੱਥੇ ਮੈਨੂੰ ਕਹਿਣੀ ਪੈਣੀ ਏ ਵੀ ਜਿਹੜੇ ਕੋਈ ਅੱਠਵੀਂ ਵਾਲਾ ਫੇਲ ਵਾਲਾ ਡਾਕਟਰ, ਕੋਈ ਆਪਣਾ ਝੋਲਾ ਛਾਪ ਚੱਕੀ ਫਿਰਦਾ, ਕੋਈ ਲੈਬਾਰਟਰੀ ਵਾਲਾ, ਕੋਈ ਬਿਜਲੀ ਦੇ ਖੰਭਿਆਂ ਵਾਲਾ, ਉਹ ਸਾਰਿਆਂ ਨੇ 65 65 ਵਾਲਾ DCR ਠੋਕੀ ਜਾਣਾ। ਸੋਜ ਸੂਜ ਤਾਂ ਇੱਕ ਵਾਰੀ ਜਾਊਗੀ ਲਹਿ, ਜ਼ਖਮ ਵੀ ਠੀਕ ਹੋ ਜਾਊਗਾ। ਜੇ ਸੂਣ ਚ 10-15 ਦਿਨ ਰਹਿੰਦੇ ਆ ਤੇ ਸਮਝ ਲਓ ਵੀ ਤੁਹਾਡੀ ਮੱਝ ਦਾ ਜਿਹੜਾ ਸੂਆ ਏ ਉਹ ਸਾਰਾ ਹੀ ਖਰਾਬ, ਦੁੱਧ ਨਹੀਂ ਆਉਣਾ ਗਾ। ਹੁਣ ਜੇ ਸੂਣ ਤੋਂ ਬਾਅਦ ਵੀ ਇਹ ਲਾ ਤਾ, ਇਹ ਤਾਂ ਸੂਣ ਤੋਂ ਪਹਿਲਾਂ ਦੀ ਗੱਲ ਹੋ ਗਈ। ਹੁਣ ਤੁਹਾਡੀ ਮੱਝ ਸੂਈ, ਮੰਨ ਕੇ ਚਲੋ ਮੱਝ ਸੂਈ ਚਾਹੇ ਗਾਂ ਸੂਈ ਆ ਮੱਝ, ਮੈਂ ਉਹ ਮੇਰੇ ਮੂੰਹ ਤੇ ਚੜ੍ਹੀਆਂ ਪਈਆਂ ਨੇ ਮੱਝਾਂ, ਕਿਉਂਕਿ ਮੇਰੇ ਕੋਲੇ ਮੱਝਾਂ ਨੇ। ਮੱਝ ਸੂਈ ਆ, ਸਪੋਜ਼ ਕਰੋ ਆਪਾਂ ਉਹਦੀ ਜੇਰ ਕੱਢੀ ਆ ਜਾਂ ਪਿੱਛਾ ਕੱਢਦੀ ਤੇ ਕੋਈ ਵੀ ਪ੍ਰੋਬਲਮ ਹੈ, ਉੱਥੇ ਵੀ ਜੇ ਇਹ DCR ਲਾਤਾ, 2.5 ਗ੍ਰਾਮ ਜੇ ਲਾਤਾ, ਪਹਿਲੀ ਗੱਲ ਤਾਂ ਹੁਣ 5 ਗ੍ਰਾਮ ਹੀ ਛੱਡਦੇ ਆ ਇਹਨੂੰ, ਲਾਉਂਦੇ ਆ ਸਾਰੇ ਜਣੇ। 2.5 ਗ੍ਰਾਮ ਜੇ 5 ਗ੍ਰਾਮ ਲੱਗ ਗਿਆ ਤੇ ਉਹਦਾ ਜਿਹੜਾ ਦੁੱਧ ਦੇਣ ਦਾ, ਮਤਲਬ ਕਿ ਦੁੱਧ ਦੇਣ ਦੀ ਜਿਹੜੀ ਉਹਦੀ ਕਪੈਸਿਟੀ ਏ, ਉਹ ਸਾਰੀ ਖਤਮ ਹੋ ਜਾਣੀ। ਬਸ ਉਸ ਤੋਂ ਬਾਅਦ ਉਹਨੇ ਦੁੱਧ ਨਹੀਂ ਦੇਣਾਗਾ। ਇਹਦਾ ਇੰਨਾ ਵੱਡਾ ਸਾਈਡ ਇਫੈਕਟ ਏ ਇਸ ਟੀਕੇ ਦਾ। ਸੋ ਹੁਣ ਮੈਂ ਤੁਹਾਨੂੰ ਇਹ ਦੱਸ ਦਿੱਤੀ ਸੱਚਾਈ। ਹੁਣ ਮੈਨੂੰ ਇਹ ਕੰਪਨੀ ਵਾਲਿਆਂ ਦਾ ਫੋਨ ਵੀ ਆ ਜਾਣਾ। ਅੱਗੇ ਮੈਂ ਇੱਕ ਟੀਕੇ ਦਾ ਨਾਂ ਲਿਆ ਸੀਗਾ, ਉਹਦੀ ਵੀਡੀਓ ਕੀਤੀ ਸੀ ਤੇ ਕੰਪਨੀ ਦਾ ਫੋਨ ਆ ਗਿਆ ਸੀਗਾ ਤੇ ਉਹ ਮੈਨੂੰ ਵੀਡੀਓ ਡਿਲੀਟ ਕਰਨੀ ਪਈ। ਸੋ ਇਹ ਹੁਣ ਤੁਸੀਂ ਜਦੋਂ ਵੀ ਤੁਹਾਡੇ ਘਰੇ ਕੋਈ ਡਾਕਟਰ ਆਊਗਾ ਤੇ ਜਦੋਂ ਵੀ ਪ੍ਰੋਬਲਮ ਆਈ, DCR ਆਹ ਟੀਕਾ ਤੁਸੀਂ ਵੇਖ ਲੈਣਾ। ਜੇ ਆਹ ਟੀਕਾ ਲਾਉਣ ਲੱਗਾ ਤੇ ਉਹਨੂੰ ਰੋਕ ਲੈਣਾ ਵੀ ਭਾਈ ਨਹੀਂ, ਵੀ ਸੂਣ ਵਾਲੀ ਮੱਝ ਚਾਹੇ ਸੂਈ ਮੱਝ 10-15 ਦਿਨਾਂ ਦੀ, ਚਾਹੇ ਤੁਹਾਡੀ ਮੱਝ ਦੁੱਧ ਦਿੰਦੀ ਏ, ਇਹ ਵੀ ਗੱਲ ਨਾਲ ਜੇ। ਜੇ ਤੁਹਾਡੀ ਮੱਝ ਤੋਕੜ ਗੱਭਣ ਏ, ਚਾਹੇ ਦੁੱਧ ਵੀ ਦਿੰਦੀ ਏ, ਕਿਉਂਕਿ ਇਹ ਲੱਗਦਾ ਹੀ ਬੜਾ, ਸਭ ਤੋਂ ਜ਼ਿਆਦਾ ਇਹ ਟੀਕਾ ਵਿਕਦਾ ਮੈਡੀਕਲ ਤੇ, ਜਿਹੜੇ ਮਰਜ਼ੀ ਮੈਡੀਕਲ ਤੇ ਚਲੇ ਜਾਓ ਵੀ DCR 2.5 gram ਜਾਂ DCR 5 gram short ਰਹਿੰਦਾ, ਮਿਲਦਾ ਹੀ ਨਹੀਂਗਾ। ਜੇ ਤੋਕੜ ਗੱਭਣ ਮੱਝ ਦੇ ਲੱਗ ਗਿਆ, ਉੱਥੇ ਵੀ ਇਹਨੇ ਦੁੱਧ ਦਾ ਜਿਹੜਾ ਉਹ ਬਿਲਕੁਲ ਬਾਟੀ ਸਾਫ਼ ਕਰ ਦੇਣੀ ਜੇ। ਤੁਸੀਂ ਬਾਅਦ ਦੇ ਵਿੱਚ ਤੁਹਾਨੂੰ ਦੁੱਧ ਵਾਲੀਆਂ ਗੋਲੀਆਂ ਲਿਖ ਦੇਣੀਆਂ ਉਹਨਾਂ ਨੇ, ਪਾਊਡਰ ਸ਼ੋਡਰ ਤੁਸੀਂ ਖਵਾਈ ਜਾਣੇ ਆ। ਬਾਅਦ ਚ ਮੈਨੂੰ ਵੀ ਬੜਿਆਂ ਨੇ ਫੋਨ ਕਰੀ ਜਾਣੇ, ਦੁੱਧ ਨਹੀਂ ਆਉਂਦਾ। ਦੁੱਧ ਆਉਣਾ ਹੀ ਨਹੀਂ। ਸੋ ਅੱਛਾ, ਹੁਣ ਦੇਖੋ, ਇਹਦਾ ਮੈਂ ਤੁਹਾਨੂੰ ਪੋਜ਼ਿਟਿਵ ਦੱਸਿਆ ਵੀ ਇਹ ਇਹਨਾਂ ਬਿਮਾਰੀਆਂ 'ਚ ਲੱਗਦਾ। ਹੁਣ ਮੈਂ ਤੁਹਾਨੂੰ ਇਹਦਾ ਨੈਗੇਟਿਵ ਪੱਖ ਵੀ ਦੱਸਤਾ ਵੀ ਇਹ ਇੱਥੇ ਅਸਰ ਵੀ ਕਰਦਾ। ਹੁਣ ਬੜੇ ਵੀਰ ਕਹਿਣਗੇ ਵੀ ਤੁਸੀਂ ਪੋਜ਼ਿਟਿਵ ਇਹਦਾ ਘੱਟ ਦੱਸਿਆ ਤੇ ਜ਼ਿਆਦਾ ਨੈਗੇਟਿਵ ਦੱਸ ਦਿੱਤਾ, ਫਿਰ ਲਾਈਏ ਇਹਨੂੰ ਕਿੱਥੇ? ਸੋ ਦੋਸਤੋ, ਜਿੱਥੇ ਤੁਹਾਡੇ ਕੋਲੇ ਅੱਸਰ ਝੋਟੀਆਂ ਨੇ, ਉਹਨਾਂ ਨੂੰ ਕੋਈ ਪ੍ਰੋਬਲਮ ਹੁੰਦੀ, ਉੱਥੇ ਲਾ ਦਿਓ। ਮੰਨ ਕੇ ਚੱਲੋ ਅੱਸਰ ਵਹਿੜਾਂ ਨੇ, ਝੋਟਾ ਏ, ਕੱਟਾ ਏ, ਮਤਲਬ ਕਿ ਜਿਹੜੇ ਤੁਹਾਡੇ ਕੋਲੇ ਐਦਾਂ ਦੇ ਕੋਈ ਦੁੱਧ ਦੇਣ ਵਾਲੇ ਜਾਨਵਰ ਨਹੀਂ, ਮਤਲਬ ਕਿ ਹੈਗੇ, ਦੁੱਧ ਤੋਂ ਡਰਾਈ ਕੀਤੇ ਹੋਏ ਨੇ, ਉਹਨਾਂ ਨੂੰ ਤੁਸੀਂ ਇਹ ਟੀਕਾ ਜਿਹੜਾ ਈਜ਼ੀਲੀ ਲਾ ਸਕਦੇ ਜੇ। ਮਤਲਬ ਕਿ ਐਵੇਂ ਨਹੀਂ ਵੀ ਜਿਹੜਾ ਕਿਹੜਾ ਲਿਆ ਕੇ ਵੀ ਉਹਨੂੰ। ਹੁਣ ਮੈਨੂੰ ਇੱਕ ਸੱਜਣ ਦਾ ਕੱਲ੍ਹ ਫੋਨ ਆਇਆ ਸੀਗਾ, ਉਹ ਕਹਿੰਦਾ ਸੀ ਵੀ ਗਾਂ ਦੇ ਪੁੱਠੇ ਦੇ ਉੱਤੋਂ ਰੇਸ਼ਾ ਆਉਂਦਾ ਪਿਆ, ਰੇਸ਼ਾ ਕਹਿੰਦਾ ਜੀ ਆ ਰਿਹਾ, ਰੇਸ਼ਾ ਹਟਦਾ ਨਹੀਂ ਪਿਆ। ਕਹਿੰਦਾ DCR ਵੀ ਮੈਂ ਉਹਦੇ ਤੇ ਪੰਜ ਛੇ ਲਾਤੇ ਨੇ। ਸੋ ਹੁਣ ਪੰਜ ਛੇ DCR ਵੀਰ ਨੇ ਲਾ ਲਏ ਨੇ, ਚਾਰ ਪੰਜ ਉਹਨੇ ਹੋਰ ਲਾ ਦੇਣੇ ਨੇ ਤੇ ਸਾਰਾ ਸੂਆ ਗਾਂ ਨੇ ਦੁੱਧ ਹੀ ਨਹੀਂ ਦੇਣਾ। ਚਲੋ ਗਾਂ ਤਾਂ ਫਿਰ ਵੀ ਦੁੱਧ ਦੇ ਜਾਂਦੀ ਏ, ਮੱਝ ਤਾਂ ਬਿਲਕੁਲ ਹੀ ਨਹੀਂ ਦਿੰਦੀ ਨਾ, ਮੇਰੇ ਤਜਰਬੇ ਦੇ ਮੁਤਾਬਕ, ਮੇਰੇ ਐਕਸਪੀਰੀਅੰਸ ਦੇ ਮੁਤਾਬਕ, ਮੇਰੀ ਫੀਲਡ ਦੇ ਮੁਤਾਬਕ, ਮੇਰੀ ਡਾਕਟਰੀ ਦੇ ਮੁਤਾਬਕ। ਸੋ ਇਸ ਕਰਕੇ ਸੱਜਣੋ, ਇਹ ਜਿਹੜਾ DCR ਟੀਕਾ ਹੈ, ਸੋ ਹਾਂ, ਹੁਣ ਇਹਦੇ ਹੋਰ ਬੜੇ ਕੰਮ ਹੈਗੇ ਜੀ। ਹੁਣ ਇਹਦਾ ਇੱਕ ਇਹ ਕੰਮ ਹੈ, ਹੁਣ ਜਦੋਂ ਤੁਹਾਡਾ ਸਿੰਗ, ਕਿਸੇ ਮੱਝ ਦਾ ਸਿੰਗ ਟੁੱਟ ਜਾਂਦਾ, ਸਿੰਗ ਟੁੱਟ ਜਾਂਦਾ, ਉਹਦੇ ਵਿੱਚੋਂ ਨਾ ਮੋਰੀ ਜਿਹੀ ਬਾਹਰ ਨਿਕਲ ਜਾਂਦੀ ਹੈ, ਉੱਤੋਂ ਸਿੰਗ ਹਵਾ ਜਿਹੀ ਲੈਣ ਲੱਗ ਪੈਂਦਾ। ਉੱਥੇ ਤੁਸੀਂ ਵੇਖਿਆ ਹੋਣਾ, ਸਿੰਗ ਨਾ ਉੱਤੋਂ ਬੁਲਬੁਲੇ ਜਿਹੇ ਮਾਰਦਾ, ਕੀੜਾ ਪੈ ਜਾਂਦਾ। ਸੋ ਉੱਥੇ ਤੁਸੀਂ DCR 2.5 gram ਲੈਣਾ ਤੇ ਇਹਦੇ ਵਿੱਚ ਤੁਸੀਂ ਬੀਟਾਡੀਨ ਦੀ ਟਿਊਬ ਮਿਕਸ ਕਰਕੇ, ਪੇਸਟ ਬਣਾ ਕੇ ਇਹ ਉਹ ਮੋਰੇ ਦੇ ਵਿੱਚ ਜਿਹੜਾ ਹੋਲ ਹੁੰਦਾ, ਉਹਦੇ ਚ ਭਰ ਦੇਣਾ। ਉੱਥੇ ਇਹਦਾ ਵਾਹ ਕਮਾਲ ਰਿਜ਼ਲਟ ਜੇ, ਵਾਹ ਕਮਾਲ ਰਿਜ਼ਲਟ ਜੇ। ਸੋ ਇਦਾਂ ਹੀ ਜਿਵੇਂ ਮੰਨ ਕੇ ਚੱਲੋ ਇਹ DCR ਹੈ, ਇਹ DCR ਨੂੰ ਆਪਾਂ ਡਾਇਰੈਕਟ ਘੋਲ ਕੇ ਥਣ ਦੇ ਵਿੱਚ ਵੀ ਭਰ ਸਕਦੇ ਹਾਂ। ਜਿੱਥੇ ਥਣ ਦੇ ਵਿੱਚ ਬਹੁਤ ਸਾਰਾ ਜ਼ਖਮ ਹੈ, ਥਣ ਦੇ ਵਿੱਚ ਰੇਸ਼ਾ ਹੈ, ਥਣ ਦੇ ਵਿੱਚ ਗੰਢ ਹੈ, ਥਣ ਦੇ ਵਿੱਚ ਪਸ ਪੈ ਗਈ, ਜਾਂ ਆਪਾਂ ਸਲਾਈ ਮਾਰ ਬੈਠੇ, ਇਨਫੈਕਸ਼ਨ ਹੋ ਗਈ, ਉਹ ਇਨਫੈਕਸ਼ਨ ਆਪਣੇ ਤੋਂ ਕਵਰ ਨਹੀਂ ਹੁੰਦੀ ਪਈ, ਆਪਾਂ ਮਹਿੰਗੀਆਂ ਮਹਿੰਗੀਆਂ ਟਿਊਬਾਂ ਪਾਈਆਂ ਨੇ, ਉੱਥੇ DCR ਦੇ ਵਿੱਚ ਡਿਸਟਿਲ ਵਾਟਰ ਪਾ ਕੇ ਇਹ ਵੀ ਆਪਾਂ ਡਾਇਰੈਕਟ ਸਿਰਿੰਜ ਨਾਲ ਉੱਥੇ ਆਪਾਂ ਇਹਨੂੰ ਪਾ ਸਕਦੇ ਹਾਂ। ਸੋ ਜਿੱਥੇ ਆਪਣੇ ਦੋਸਤੋ ਇਹ ਦੋ ਚਾਰ ਜਿਵੇਂ ਸਿੰਗ ਟੁੱਟਾ, ਸੋ ਇਹਨਾਂ ਚੀਜ਼ਾਂ ਦੇ ਵਿੱਚ ਬਹੁਤ ਜ਼ਿਆਦਾ ਹੀ ਕੰਮ ਕਰਦਾ। ਜਿੱਥੇ ਆਪਾਂ ਪੂਛ ਕੱਟੀ ਏ, ਪੂਛ ਸੁੱਕਦੀ ਨਹੀਂ ਪਈਗੀ, ਉਹਦੇ ਉੱਤੇ ਆਪਾਂ ਲਿਕੁਇਡ ਜਿਹੜੀ ਹੁੰਦੀ ਏ ਬੀਟਾਡੀਨ ਲਾ ਕੇ, ਸੋ ਉਹਦੇ ਉੱਤੇ ਆਪਾਂ ਇਹਨੂੰ ਖੋਲ੍ਹ ਕੇ, ਆਹ ਵੇਖੋ, ਇਹਨੂੰ ਖੋਲ੍ਹ ਕੇ ਤੇ ਇਹ ਉੱਤੇ ਹੁੰਦੇ ਆਪਾਂ ਧੂੜ ਸਕਦੇ ਹਾਂ ਪਾਊਡਰ ਫੋਮ, ਉੱਥੇ ਵੀ ਇਹਦਾ ਬਹੁਤ ਵਧੀਆ ਰਿਜ਼ਲਟ ਹੈ। ਸੋ ਦੋਸਤੋ, ਇਹ ਸੀ ਆਪਣਾ ਅੱਜ ਟੌਪਿਕ DCR ਦਾ। ਕੱਲ੍ਹ ਨੂੰ ਆਪਾਂ ਕਿਸੇ ਹੋਰ ਐਂਟੀਬਾਇਓਟਿਕ ਤੇ ਗੱਲ ਕਰਾਂਗੇ। ਸੋ ਦੋਸਤੋ, ਇਹ DCR ਤੁਸੀਂ ਲਾਉਣਾ ਕਿੰਨਾ ਲੱਗਦਾ ਹੈ? IM ਹੈ, ਕਿਤੇ ਭੁਲੇਖੇ ਦੇ ਵਿੱਚ IM ਨਾ ਲਾ ਦਿਓ, IV ਨਾ ਲਾ ਦਿਓ, ਸੌਰੀ। ਇਹਦੀ IV ਸਬ ਕੱਟ ਡੋਜ਼ ਨਹੀਂ ਹੈਗੀ, ਸਿਰਫ ਤੇ ਸਿਰਫ ਇਹਦੀ IV ਇੰਟਰਾਮਸਕੂਲਰ, ਡੂੰਘਾ ਲੱਗਣਾ ਮਾਸ ਦੇ ਵਿੱਚ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਏ, ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮੇਰਾ ਚੈਨਲ Kudrat dairy farm doctor Sukhchain Singh subscribe ਕਰ ਲਿਓ। ਸੋ ਸਾਰੇ ਹੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।